ਅੱਜ ਮੈਂ ਤੁਹਾਨੂੰ ਜਿਹੜੇ ਬੰਦੇ ਦਾ ਘਰ ਦਿਖਾਉਣ ਲੱਗਿਆ ਨਾ, ਨਾ ਤਾਂ ਇਹ ਬੰਦੇ ਨੇ ਫਿਲਮਾਂ 'ਚ ਕੰਮ ਕੀਤਾ, ਨਾ ਕਿਸੇ ਪੰਜਾਬੀ ਸਿੰਗਰ ਦਾ ਘਰ ਦਿਖਾਉਣ ਲੱਗਿਆ। ਅੱਜ ਮੈਂ ਤੁਹਾਨੂੰ ਆਪਣੇ ਰੀਅਲ ਹੀਰੋ ਦਾ ਘਰ ਦਿਖਾਉਣ ਲੱਗਿਆ। ਤੇ ਇਹ ਵੀਡੀਓ ਨਾ ਮੈਂ ਆਪ ਨਹੀਂ ਕਹਿੰਦਾ ਸ਼ੇਅਰ ਕਰਨ ਨੂੰ, ਤੁਸੀਂ ਆਪ ਸ਼ੇਅਰ ਕਰੋਗੇ ਮਿੱਤਰੋ, ਕਿਉਂਕਿ ਆਪਾਂ ਵੱਡੇ ਵੱਡੇ ਸਿੰਗਰਾਂ ਦੇ ਜਾ ਕੇ ਘਰ ਦਿਖਾਉਣੇ ਆ ਪਿੰਡਾਂ ਦੇ ਵਿੱਚ ਵੀ ਆਹ ਫਲਾਨੇ ਸਿੰਗਰ ਦਾ ਘਰ ਆ, ਆਹ ਫਲਾਨੇ ਐਕਟਰ ਦਾ ਘਰ ਆ। ਪਰ ਜਿਹੜੇ ਆਪਣੇ ਰੀਅਲ ਹੀਰੋ ਆ, ਜਿਨ੍ਹਾਂ ਨੇ ਵਾਕਈ ਆਪਣੇ ਲਈ ਕੁਝ ਕੀਤਾ, ਅੱਜ ਮੈਂ ਤੁਹਾਨੂੰ ਉਸ ਬੰਦੇ ਦਾ ਘਰ ਦਿਖਾਊਂਗਾ। ਲਓ ਵੀ ਦੋਸਤੋ, ਆਹ ਘਰ ਹੈ ਜੀ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ। ਇਧਰਲੇ ਪਾਸੇ ਇਹਨਾਂ ਦੀ ਜੀਵਨੀ ਲਿਖੀ ਹੋਈ ਆ। ਸੋ ਇਹ ਪਿੰਡ ਇਹਨਾਂ ਦਾ ਪੈਂਦਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ। ਤੁਸੀਂ ਘਰ ਦੇਖ ਸਕਦੇ ਹੋ, ਉਵੇਂ ਹੀ ਪੁਰਾਣੀ ਹਾਲਤ ਦਾ ਘਰ ਰੱਖਿਆ ਹੋਇਆ। ਆਹ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਫੋਟੋ ਲੱਗੀ ਹੋਈ ਹੈ ਇੱਥੇ, ਆਹ ਬੁੱਤ ਬਣਿਆ ਹੋਇਆ, ਸਟੈਚੂ ਬਣਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਇਧਰਲੇ ਪਾਸੇ ਫੋਟੋਆਂ ਲੱਗੀਆਂ ਹੋਣੀਆਂ ਸ਼ਹੀਦ ਸੁਖਦੇਵ, ਹੋਰ ਸ਼ਹੀਦਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ। ਇਧਰਲੇ ਪਾਸੇ ਦੇਖ ਸਕਦੇ ਹੋ, ਆ ਵੀ ਉਹਨਾਂ ਦੇ ਰੂਮ ਹੀ ਆ। ਸਾਰਾ ਕੁਝ ਇੱਥੇ ਤੁਹਾਨੂੰ ਉਹਨਾਂ ਦਾ ਹੀ ਮਿਲੂਗਾ। ਆਹ ਸੌਰੀ, ਇਹਨਾਂ ਦਾ ਬੈੱਡਰੂਮ ਸ਼ਾਇਦ ਆਹ ਵਾ। ਸੋ ਬਾਕੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਘਰ ਆ ਨਾ, ਹਵੇਲੀ ਟਾਈਪ ਉਸ ਟਾਈਮ ਦਾ ਬਣਿਆ ਹੋਇਆ। ਆ ਦੇਖੋ ਇਹਨਾਂ ਦੀਆਂ ਫੋਟੋਆਂ ਪਈਆਂ। ਸ਼ਹੀਦ ਕਰਤਾਰ ਸਿੰਘ ਸਰਾਭਾ ਬਹੁਤ ਛੋਟੀ ਉਮਰ ਦੇ ਸੀਗੇ ਹਨਾ ਇਹ। ਬਹੁਤ ਛੋਟੀ ਉਮਰ ਦੇ ਵਿੱਚ ਹੀ ਇਹਨਾਂ ਨੇ ਕੁਰਬਾਨੀ ਦਿੱਤੀ ਸੀ ਆਪਣੇ ਦੇਸ਼ ਦੀ ਖਾਤਰ, ਦੇਸ਼ ਆਜ਼ਾਦ ਕਰਾਉਣ ਦੀ ਖਾਤਰ।